CISF ਦੀ ਮੁਲਾਜ਼ਮ Kulwinder Kaur ਦੇ ਨਾਲ ਜੁੜੀ ਹੋਈ, ਜਿਸ ਨੇ Kangna Ranaut ਦੇ ਥੱਪੜ ਮਾਰਿਆ ਸੀ, ਉਸ CISF ਮੁਲਾਜ਼ਮ ਦੀ ਤਬਾਦਲਾ ਕੀਤਾ ਗਿਆ, ਉਸ ਦੀ ਬਦਲੀ ਕੀਤੀ ਗਈ ਹੈ। ਚੰਡੀਗੜ੍ਹ ਏਅਰਪੋਰਟ ਤੇ ਉਸ ਦੀ ਡਿਊਟੀ ਸੀ ਜਿਸ ਦਿਨ ਉਸਨੇ Kangna Ranaut ਦੇ ਥੱਪੜ ਮਾਰਿਆ ਸੀ, ਤਾਂ ਹੁਣ ਉਸ ਦੀ ਬਦਲੀ ਬੰਗਲੌਰ ਕਰ ਦਿੱਤੀ ਗਈ ਹੈ। ਦੋਹਾਂ ਘਰਵਾਲਾ ਘਰਵਾਲੀ ਦੀ ਬਦਲੀ ਬੰਗਲੌਰ ਹੋਈ ਹੈ, ਕਿਉਂਕਿ ਉਸ ਦਾ ਘਰਵਾਲਾ ਵੀ CISF ਦਾ ਮੁਲਾਜ਼ਮ ਹੈ। ਤਾਂ ਲੰਬੇ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਉਹਨਾਂ ਤੇ ਕੀ ਕਾਰਵਾਈ ਹੋਏਗੀ। ਪਹਿਲੋਂ ਇਹ ਚਰਚਾਵਾਂ ਵੀ ਆਈਆਂ ਕਿ Kangna Ranaut Kulwinder Kaur ਦੇ ਪਰਿਵਾਰ ਤੇ ਸਿਆਸੀ ਉਹਨਾਂ ਦੇ ਕੀ ਰਿਸ਼ਤੇ ਨੇ ਲੋਕਾਂ ਦੇ ਨਾਲ, ਉਹ ਸਭ ਕੁਝ ਪਤਾ ਕਰ ਰਹੇ ਨੇ ਤੇ ਹੁਣ ਇਹ ਤਬਾਦਲੇ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ Kangna Ranaut ਦੇ ਜਦੋਂ ਥੱਪੜ ਵੱਜਦਾ ਤਾਂ ਉਸ ਤੋਂ ਬਾਅਦ ਸਸਪੈਂਡ ਕਰ ਦਿੱਤਾ ਗਿਆ ਸੀ Kulwinder Kaur ਹੁਣਾਂ ਨੂੰ ਡਿਊਟੀ ਤੋਂ, ਕਿਉਂਕਿ ਉਹਨਾਂ ਨੇ ਰੂਲ ਤੋੜੇ ਸੀ। ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਵੀ ਦਰਜ ਹੋਇਆ ਸੀ ਤੇ ਉਦੋਂ ਸਸਪੈਂਡ ਕੀਤਾ ਗਿਆ ਸੀ। ਤਾਂ ਹੁਣ ਉਹਨਾਂ ਨੂੰ ਮੁੜ ਬਹਾਲ ਕਰਕੇ ਤੇ ਟਰਾਂਸਫਰ ਕਰ ਦਿੱਤਾ ਗਿਆ ਬੰਗਲੌਰ। ਬੰਗਲੌਰ ਏਅਰਪੋਰਟ ਤੇ ਡਿਊਟੀ ਲਾ ਦਿੱਤੀ ਗਈ ਹੈ Kangna Ranaut ਦੇ ਥੱਪੜ ਮਾਰਨ ਵਾਲੀ CISF ਮੁਲਾਜ਼ਮ Kulwinder Kaur. ਚੰਡੀਗੜ੍ਹ ਤੋਂ ਸ਼ਿਫਟ ਹੋ ਕੇ ਬੰਗਲੌਰ ਜਾਣਾ ਪਏਗਾ ਤੇ ਤੁਰੰਤ ਪ੍ਰਭਾਵ ਦੇ ਨਾਲ ਆਰਡਰਾਂ ਦੀ ਪਾਲਣਾ ਹੋਣੀ ਚਾਹੀਦੀ ਹੈ। ਬਕਾਇਦਾ ਤੌਰ ਤੇ ਇਹ ਵੀ ਆਦੇਸ਼ ਜਾਰੀ ਹੋਏ ਨੇ ਕਿ ਬਹੁਤ ਛੇਤੀ ਨਾਲ ਦੀ ਨਾਲ ਤੁਰੰਤ ਐਕਸ਼ਨ ਲੈ ਕੇ ਉੱਥੇ ਪਹੁੰਚਿਆ ਜਾਵੇ, ਬੰਗਲੌਰ ਜਲਦ ਜੁਆਇਨਿੰਗ ਕੀਤੀ ਜਾਵੇ। ਤਾਂ ਇਸ ਤੋਂ ਬਾਅਦ Kangna Ranaut ਦੇ ਜਦੋਂ ਥੱਪੜ ਵੱਜਿਆ ਤਾਂ ਉਦੋਂ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ। ਲੋਕਾਂ ਨੇ ਕਿਹਾ ਕਿ Kangna Ranaut ਦੀ ਆਪਣੀ ਬੋਲੀ ਕਰਕੇ, ਆਪਣੀ ਬਿਆਨਬਾਜ਼ੀ ਕਰਕੇ ਉਸ ਦੇ ਨਾਲ ਇਹ ਸਭ ਕੁਝ ਵਾਪਰਿਆ, ਨਹੀਂ ਤਾਂ ਕਿਸੇ ਹੋਰ ਹੀਰੋਇਨ ਦੇ ਥੱਪੜ ਕਿਉਂ ਨਹੀਂ ਪੈ ਗਿਆ, ਕਿਸੇ ਹੋਰ ਨੇਤਾ ਦੇ ਕਿਉਂ ਨਹੀਂ ਥੱਪੜ ਪੈ ਗਿਆ, ਕੰਗਨਾ ਦੇ ਹੀ ਕਿਉਂ ਪਿਆ? ਕਿਉਂਕਿ ਉਸਨੇ Punjab ਬਾਰੇ, Punjab ਦੇ ਭਾਈਚਾਰੇ ਬਾਰੇ, ਸਿੱਖਾਂ ਬਾਰੇ ਬਹੁਤ ਕੁਝ ਗਲਤ ਬੋਲਿਆ, ਜਿਸ ਕਰਕੇ ਗੁੱਸੇ ਦੇ ਵਿੱਚ ਆਈ Kulwinder Kaur ਨੇ ਥੱਪੜ ਮਾਰਿਆ। ਤਾਂ ਹੁਣ ਟਰਾਂਸਫਰ ਕਰ ਦਿੱਤਾ ਗਿਆ, ਤਬਾਦਲਾ ਹੋਇਆ Kulwinder Kaur ਤੇ ਉਸਦੇ ਘਰ ਵਾਲੇ ਦਾ। ਚੰਡੀਗੜ੍ਹ ਏਅਰਪੋਰਟ ਤੋਂ ਪੱਟ ਕੇ ਬੰਗਲੌਰ ਏਅਰਪੋਰਟ ਦੇ ਵਿੱਚ ਡਿਊਟੀ ਲਾ ਦਿੱਤੀ ਗਈ ਆ। ਪਹਿਲਾਂ ਸਸਪੈਂਡ ਕੀਤਾ ਗਿਆ ਸੀ, ਸਸਪੈਂਸ਼ਨ ਤੋਂ ਵਾਪਸ ਆਉਂਦਿਆਂ ਹੀ Kulwinder Kaur ਦਾ ਤਬਾਦਲਾ ਹੋਇਆ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਬੰਗਲੌਰ ਜਾ ਕੇ ਆਪਣੀਆਂ ਸੇਵਾਵਾਂ, ਡਿਊਟੀ ਨਿਭਾਉਣੀ ਪਏਗੀ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, CISF ਦੀ ਮੁਲਾਜ਼ਮ Kulwinder Kaur ਦੇ ਨਾਲ ਜੁੜੀ ਹੋਈ, ਜਿਸ ਨੇ Kangna Ranaut ਦੇ ਥੱਪੜ ਮਾਰਿਆ ਸੀ, ਉਸ CISF ਮੁਲਾਜ਼ਮ ਦੀ ਤਬਾਦਲਾ ਕੀਤਾ ਗਿਆ, ਉਸ ਦੀ ਬਦਲੀ ਕੀਤੀ ਗਈ ਹੈ। ਚੰਡੀਗੜ੍ਹ ਏਅਰਪੋਰਟ ਤੇ ਉਸ ਦੀ ਡਿਊਟੀ ਸੀ ਜਿਸ ਦਿਨ ਉਸਨੇ Kangna Ranaut ਦੇ ਥੱਪੜ ਮਾਰਿਆ ਸੀ, ਤਾਂ ਹੁਣ ਉਸ ਦੀ ਬਦਲੀ ਬੰਗਲੌਰ ਕਰ ਦਿੱਤੀ ਗਈ ਹੈ। ਦੋਹਾਂ ਘਰਵਾਲਾ ਘਰਵਾਲੀ ਦੀ ਬਦਲੀ ਬੰਗਲੌਰ ਹੋਈ ਹੈ, ਕਿਉਂਕਿ ਉਸ ਦਾ ਘਰਵਾਲਾ ਵੀ CISF ਦਾ ਮੁਲਾਜ਼ਮ ਹੈ। ਤਾਂ ਲੰਬੇ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਉਹਨਾਂ ਤੇ ਕੀ ਕਾਰਵਾਈ ਹੋਏਗੀ। ਪਹਿਲੋਂ ਇਹ ਚਰਚਾਵਾਂ ਵੀ ਆਈਆਂ ਕਿ Kangna Ranaut Kulwinder Kaur ਦੇ ਪਰਿਵਾਰ ਤੇ ਸਿਆਸੀ ਉਹਨਾਂ ਦੇ ਕੀ ਰਿਸ਼ਤੇ ਨੇ ਲੋਕਾਂ ਦੇ ਨਾਲ, ਉਹ ਸਭ ਕੁਝ ਪਤਾ ਕਰ ਰਹੇ ਨੇ ਤੇ ਹੁਣ ਇਹ ਤਬਾਦਲੇ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ Kangna Ranaut ਦੇ ਜਦੋਂ ਥੱਪੜ ਵੱਜਦਾ ਤਾਂ ਉਸ ਤੋਂ ਬਾਅਦ ਸਸਪੈਂਡ ਕਰ ਦਿੱਤਾ ਗਿਆ ਸੀ ਕੁਲਵਿੰਦਰ ਕੌਰ ਹੁਣਾਂ ਨੂੰ ਡਿਊਟੀ ਤੋਂ, ਕਿਉਂਕਿ ਉਹਨਾਂ ਨੇ ਰੂਲ ਤੋੜੇ ਸੀ। ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਵੀ ਦਰਜ ਹੋਇਆ ਸੀ ਤੇ ਉਦੋਂ ਸਸਪੈਂਡ ਕੀਤਾ ਗਿਆ ਸੀ। ਤਾਂ ਹੁਣ ਉਹਨਾਂ ਨੂੰ ਮੁੜ ਬਹਾਲ ਕਰਕੇ ਤੇ ਟਰਾਂਸਫਰ ਕਰ ਦਿੱਤਾ ਗਿਆ ਬੰਗਲੌਰ। ਬੰਗਲੌਰ ਏਅਰਪੋਰਟ ਤੇ ਡਿਊਟੀ ਲਾ ਦਿੱਤੀ ਗਈ ਹੈ Kangna Ranaut ਦੇ ਥੱਪੜ ਮਾਰਨ ਵਾਲੀ CISF ਮੁਲਾਜ਼ਮ Kulwinder Kaur. ਚੰਡੀਗੜ੍ਹ ਤੋਂ ਸ਼ਿਫਟ ਹੋ ਕੇ ਬੰਗਲੌਰ ਜਾਣਾ ਪਏਗਾ ਤੇ ਤੁਰੰਤ ਪ੍ਰਭਾਵ ਦੇ ਨਾਲ ਆਰਡਰਾਂ ਦੀ ਪਾਲਣਾ ਹੋਣੀ ਚਾਹੀਦੀ ਹੈ। ਬਕਾਇਦਾ ਤੌਰ ਤੇ ਇਹ ਵੀ ਆਦੇਸ਼ ਜਾਰੀ ਹੋਏ ਨੇ ਕਿ ਬਹੁਤ ਛੇਤੀ ਨਾਲ ਦੀ ਨਾਲ ਤੁਰੰਤ ਐਕਸ਼ਨ ਲੈ ਕੇ ਉੱਥੇ ਪਹੁੰਚਿਆ ਜਾਵੇ, ਬੰਗਲੌਰ ਜਲਦ ਜੁਆਇਨਿੰਗ ਕੀਤੀ ਜਾਵੇ। ਤਾਂ ਇਸ ਤੋਂ ਬਾਅਦ Kangna Ranaut ਦੇ ਜਦੋਂ ਥੱਪੜ ਵੱਜਿਆ ਤਾਂ ਉਦੋਂ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ। ਲੋਕਾਂ ਨੇ ਕਿਹਾ ਕਿ Kangna Ranaut ਦੀ ਆਪਣੀ ਬੋਲੀ ਕਰਕੇ, ਆਪਣੀ ਬਿਆਨਬਾਜ਼ੀ ਕਰਕੇ ਉਸ ਦੇ ਨਾਲ ਇਹ ਸਭ ਕੁਝ ਵਾਪਰਿਆ, ਨਹੀਂ ਤਾਂ ਕਿਸੇ ਹੋਰ ਹੀਰੋਇਨ ਦੇ ਥੱਪੜ ਕਿਉਂ ਨਹੀਂ ਪੈ ਗਿਆ, ਕਿਸੇ ਹੋਰ ਨੇਤਾ ਦੇ ਕਿਉਂ ਨਹੀਂ ਥੱਪੜ ਪੈ ਗਿਆ, ਕੰਗਨਾ ਦੇ ਹੀ ਕਿਉਂ ਪਿਆ? ਕਿਉਂਕਿ ਉਸਨੇ Punjab ਬਾਰੇ, Punjab ਦੇ ਭਾਈਚਾਰੇ ਬਾਰੇ, ਸਿੱਖਾਂ ਬਾਰੇ ਬਹੁਤ ਕੁਝ ਗਲਤ ਬੋਲਿਆ, ਜਿਸ ਕਰਕੇ ਗੁੱਸੇ ਦੇ ਵਿੱਚ ਆਈ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ। ਤਾਂ ਹੁਣ ਟਰਾਂਸਫਰ ਕਰ ਦਿੱਤਾ ਗਿਆ, ਤਬਾਦਲਾ ਹੋਇਆ ਕੁਲਵਿੰਦਰ ਕੌਰ ਤੇ ਉਸਦੇ ਘਰ ਵਾਲੇ ਦਾ। ਚੰਡੀਗੜ੍ਹ ਏਅਰਪੋਰਟ ਤੋਂ ਪੱਟ ਕੇ ਬੰਗਲੌਰ ਏਅਰਪੋਰਟ ਦੇ ਵਿੱਚ ਡਿਊਟੀ ਲਾ ਦਿੱਤੀ ਗਈ ਹੈ। ਪਹਿਲਾਂ ਸਸਪੈਂਡ ਕੀਤਾ ਗਿਆ ਸੀ, ਸਸਪੈਂਸ਼ਨ ਤੋਂ ਵਾਪਸ ਆਉਂਦਿਆਂ ਹੀ ਕੁਲਵਿੰਦਰ ਕੌਰ ਦਾ ਤਬਾਦਲਾ ਹੋਇਆ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਬੰਗਲੌਰ ਜਾ ਕੇ ਆਪਣੀਆਂ ਸੇਵਾਵਾਂ, ਡਿਊਟੀ ਨਿਭਾਉਣੀ ਪਏਗੀ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ CISF ਦੀ ਮੁਲਾਜ਼ਮ Kulwinder Kaur ਦੇ ਨਾਲ ਜੁੜੀ ਹੋਈ, ਜਿਸ ਨੇ Kangna Ranaut ਦੇ ਥੱਪੜ ਮਾਰਿਆ ਸੀ, ਉਸ CISF ਮੁਲਾਜ਼ਮ ਦੀ ਤਬਾਦਲਾ ਕੀਤਾ ਗਿਆ, ਉਸ ਦੀ ਬਦਲੀ ਕੀਤੀ ਗਈ ਹੈ। ਚੰਡੀਗੜ੍ਹ ਏਅਰਪੋਰਟ ਤੇ ਉਸ ਦੀ ਡਿਊਟੀ ਸੀ ਜਿਸ ਦਿਨ ਉਸਨੇ Kangna Ranaut ਦੇ ਥੱਪੜ ਮਾਰਿਆ ਸੀ। ਤਾਂ ਹੁਣ ਉਸ ਦੀ ਬਦਲੀ ਬੰਗਲੌਰ ਕਰ ਦਿੱਤੀ ਗਈ ਹੈ। ਦੋਹਾਂ ਘਰਵਾਲਾ ਘਰਵਾਲੀ ਦੀ ਬਦਲੀ ਬੰਗਲੌਰ ਹੋਈ ਹੈ, ਕਿਉਂਕਿ ਉਸ ਦਾ ਘਰਵਾਲਾ ਵੀ CISF ਦਾ ਮੁਲਾਜ਼ਮ ਹੈ। ਤਾਂ ਲੰਬੇ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਉਹਨਾਂ ਤੇ ਕੀ ਕਾਰਵਾਈ ਹੋਏਗੀ। ਪਹਿਲੋਂ ਇਹ ਚਰਚਾਵਾਂ ਵੀ ਆਈਆਂ ਕਿ Kangna Ranaut Kulwinder Kaur ਦੇ ਪਰਿਵਾਰ ਤੇ ਸਿਆਸੀ ਉਹਨਾਂ ਦੇ ਕੀ ਰਿਸ਼ਤੇ ਨੇ ਲੋਕਾਂ ਦੇ ਨਾਲ, ਉਹ ਸਭ ਕੁਝ ਪਤਾ ਕਰ ਰਹੇ ਨੇ। ਤੇ ਹੁਣ ਇਹ ਤਬਾਦਲੇ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ Kangna Ranaut ਦੇ ਜਦੋਂ ਥੱਪੜ ਵੱਜਦਾ ਤਾਂ ਉਸ ਤੋਂ ਬਾਅਦ ਸਸਪੈਂਡ ਕਰ ਦਿੱਤਾ ਗਿਆ ਸੀ ਕੁਲਵਿੰਦਰ ਕੌਰ ਹੁਣਾਂ ਨੂੰ ਡਿਊਟੀ ਤੋਂ, ਕਿਉਂਕਿ ਉਹਨਾਂ ਨੇ ਰੂਲ ਤੋੜੇ ਸੀ। ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਵੀ ਦਰਜ ਹੋਇਆ ਸੀ ਤੇ ਉਦੋਂ ਸਸਪੈਂਡ ਕੀਤਾ ਗਿਆ ਸੀ। ਤਾਂ ਹੁਣ ਉਹਨਾਂ ਨੂੰ ਮੁੜ ਬਹਾਲ ਕਰਕੇ ਤੇ ਟਰਾਂਸਫਰ ਕਰ ਦਿੱਤਾ ਗਿਆ ਬੰਗਲੌਰ। ਬੰਗਲੌਰ ਏਅਰਪੋਰਟ ਤੇ ਡਿਊਟੀ ਲਾ ਦਿੱਤੀ ਗਈ ਹੈ Kangna Ranaut ਦੇ ਥੱਪੜ ਮਾਰਨ ਵਾਲੀ CISF ਮੁਲਾਜ਼ਮ Kulwinder Kaur. ਚੰਡੀਗੜ੍ਹ ਤੋਂ ਸ਼ਿਫਟ ਹੋ ਕੇ ਬੰਗਲੌਰ ਜਾਣਾ ਪਏਗਾ ਤੇ ਤੁਰੰਤ ਪ੍ਰਭਾਵ ਦੇ ਨਾਲ ਆਰਡਰਾਂ ਦੀ ਪਾਲਣਾ ਹੋਣੀ ਚਾਹੀਦੀ ਹੈ। ਬਕਾਇਦਾ ਤੌਰ ਤੇ ਇਹ ਵੀ ਆਦੇਸ਼ ਜਾਰੀ ਹੋਏ ਨੇ ਕਿ ਬਹੁਤ ਛੇਤੀ ਨਾਲ ਦੀ ਨਾਲ ਤੁਰੰਤ ਐਕਸ਼ਨ ਲੈ ਕੇ ਉੱਥੇ ਪਹੁੰਚਿਆ ਜਾਵੇ, ਬੰਗਲੌਰ ਜਲਦ ਜੁਆਇਨਿੰਗ ਕੀਤੀ ਜਾਵੇ। ਤਾਂ ਇਸ ਤੋਂ ਬਾਅਦ Kangna Ranaut ਦੇ ਜਦੋਂ ਥੱਪੜ ਵੱਜਿਆ ਤਾਂ ਉਦੋਂ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ। ਲੋਕਾਂ ਨੇ ਕਿਹਾ ਕਿ Kangna Ranaut ਦੀ ਆਪਣੀ ਬੋਲੀ ਕਰਕੇ, ਆਪਣੀ ਬਿਆਨਬਾਜ਼ੀ ਕਰਕੇ ਉਸ ਦੇ ਨਾਲ ਇਹ ਸਭ ਕੁਝ ਵਾਪਰਿਆ, ਨਹੀਂ ਤਾਂ ਕਿਸੇ ਹੋਰ ਹੀਰੋਇਨ ਦੇ ਥੱਪੜ ਕਿਉਂ ਨਹੀਂ ਪੈ ਗਿਆ, ਕਿਸੇ ਹੋਰ ਨੇਤਾ ਦੇ ਕਿਉਂ ਨਹੀਂ ਥੱਪੜ ਪੈ ਗਿਆ, ਕੰਗਨਾ ਦੇ ਹੀ ਕਿਉਂ ਪਿਆ? ਕਿਉਂਕਿ ਉਸਨੇ Punjab ਬਾਰੇ, Punjab ਦੇ ਭਾਈਚਾਰੇ ਬਾਰੇ, ਸਿੱਖਾਂ ਬਾਰੇ ਬਹੁਤ ਕੁਝ ਗਲਤ ਬੋਲਿਆ, ਜਿਸ ਕਰਕੇ ਗੁੱਸੇ ਦੇ ਵਿੱਚ ਆਈ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ। ਤਾਂ ਹੁਣ ਟਰਾਂਸਫਰ ਕਰ ਦਿੱਤਾ ਗਿਆ, ਤਬਾਦਲਾ ਹੋਇਆ ਕੁਲਵਿੰਦਰ ਕੌਰ ਤੇ ਉਸਦੇ ਘਰ ਵਾਲੇ ਦਾ। ਚੰਡੀਗੜ੍ਹ ਏਅਰਪੋਰਟ ਤੋਂ ਪੱਟ ਕੇ ਬੰਗਲੌਰ ਏਅਰਪੋਰਟ ਦੇ ਵਿੱਚ ਡਿਊਟੀ ਲਾ ਦਿੱਤੀ ਗਈ ਆ। ਪਹਿਲਾਂ ਸਸਪੈਂਡ ਕੀਤਾ ਗਿਆ ਸੀ, ਸਸਪੈਂਸ਼ਨ ਤੋਂ ਵਾਪਸ ਆਉਂਦਿਆਂ ਹੀ ਕੁਲਵਿੰਦਰ ਕੌਰ ਦਾ ਤਬਾਦਲਾ ਹੋਇਆ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਬੰਗਲੌਰ ਜਾ ਕੇ ਆਪਣੀਆਂ ਸੇਵਾਵਾਂ, ਡਿਊਟੀ ਨਿਭਾਉਣੀ ਪਏਗੀ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, CISF ਦੀ ਮੁਲਾਜ਼ਮ Kulwinder Kaur ਦੇ ਨਾਲ ਜੁੜੀ ਹੋਈ, ਜਿਸ ਨੇ Kangna Ranaut ਦੇ ਥੱਪੜ ਮਾਰਿਆ ਸੀ, ਉਸ CISF ਮੁਲਾਜ਼ਮ ਦੀ ਤਬਾਦਲਾ ਕੀਤਾ ਗਿਆ, ਉਸ ਦੀ ਬਦਲੀ ਕੀਤੀ ਗਈ ਹੈ। ਚੰਡੀਗੜ੍ਹ ਏਅਰਪੋਰਟ ਤੇ ਉਸ ਦੀ ਡਿਊਟੀ ਸੀ ਜਿਸ ਦਿਨ ਉਸਨੇ Kangna Ranaut ਦੇ ਥੱਪੜ ਮਾਰਿਆ ਸੀ, ਤਾਂ ਹੁਣ ਉਸ ਦੀ ਬਦਲੀ ਬੰਗਲੌਰ ਕਰ ਦਿੱਤੀ ਗਈ ਹੈ। ਦੋਹਾਂ ਘਰਵਾਲਾ ਘਰਵਾਲੀ ਦੀ ਬਦਲੀ ਬੰਗਲੌਰ ਹੋਈ ਹੈ, ਕਿਉਂਕਿ ਉਸ ਦਾ ਘਰਵਾਲਾ ਵੀ CISF ਦਾ ਮੁਲਾਜ਼ਮ ਹੈ। ਤਾਂ ਲੰਬੇ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਉਹਨਾਂ ਤੇ ਕੀ ਕਾਰਵਾਈ ਹੋਏਗੀ। ਪਹਿਲੋਂ ਇਹ ਚਰਚਾਵਾਂ ਵੀ ਆਈਆਂ ਕਿ Kangna Ranaut Kulwinder Kaur ਦੇ ਪਰਿਵਾਰ ਤੇ ਸਿਆਸੀ ਉਹਨਾਂ ਦੇ ਕੀ ਰਿਸ਼ਤੇ ਨੇ ਲੋਕਾਂ ਦੇ ਨਾਲ, ਉਹ ਸਭ ਕੁਝ ਪਤਾ ਕਰ ਰਹੇ ਨੇ ਤੇ ਹੁਣ ਇਹ ਤਬਾਦਲੇ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ Kangna Ranaut ਦੇ ਜਦੋਂ ਥੱਪੜ ਵੱਜਦਾ ਤਾਂ ਉਸ ਤੋਂ ਬਾਅਦ ਸਸਪੈਂਡ ਕਰ ਦਿੱਤਾ ਗਿਆ ਸੀ ਕੁਲਵਿੰਦਰ ਕੌਰ ਹੁਣਾਂ ਨੂੰ ਡਿਊਟੀ ਤੋਂ, ਕਿਉਂਕਿ ਉਹਨਾਂ ਨੇ ਰੂਲ ਤੋੜੇ ਸੀ। ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਵੀ ਦਰਜ ਹੋਇਆ ਸੀ ਤੇ ਉਦੋਂ ਸਸਪੈਂਡ ਕੀਤਾ ਗਿਆ ਸੀ। ਤਾਂ ਹੁਣ ਉਹਨਾਂ ਨੂੰ ਮੁੜ ਬਹਾਲ ਕਰਕੇ ਤੇ ਟਰਾਂਸਫਰ ਕਰ ਦਿੱਤਾ ਗਿਆ ਬੰਗਲੌਰ। ਬੰਗਲੌਰ ਏਅਰਪੋਰਟ ਤੇ ਡਿਊਟੀ ਲਾ ਦਿੱਤੀ ਗਈ ਹੈ Kangna Ranaut ਦੇ ਥੱਪੜ ਮਾਰਨ ਵਾਲੀ CISF ਮੁਲਾਜ਼ਮ Kulwinder Kaur. ਚੰਡੀਗੜ੍ਹ ਤੋਂ ਸ਼ਿਫਟ ਹੋ ਕੇ ਬੰਗਲੌਰ ਜਾਣਾ ਪਏਗਾ ਤੇ ਤੁਰੰਤ ਪ੍ਰਭਾਵ ਦੇ ਨਾਲ ਆਰਡਰਾਂ ਦੀ ਪਾਲਣਾ ਹੋਣੀ ਚਾਹੀਦੀ ਹੈ। ਬਕਾਇਦਾ ਤੌਰ ਤੇ ਇਹ ਵੀ ਆਦੇਸ਼ ਜਾਰੀ ਹੋਏ ਨੇ ਕਿ ਬਹੁਤ ਛੇਤੀ ਨਾਲ ਦੀ ਨਾਲ ਤੁਰੰਤ ਐਕਸ਼ਨ ਲੈ ਕੇ ਉੱਥੇ ਪਹੁੰਚਿਆ ਜਾਵੇ, ਬੰਗਲੌਰ ਜਲਦ ਜੁਆਇਨਿੰਗ ਕੀਤੀ ਜਾਵੇ। ਤਾਂ ਇਸ ਤੋਂ ਬਾਅਦ Kangna Ranaut ਦੇ ਜਦੋਂ ਥੱਪੜ ਵੱਜਿਆ ਤਾਂ ਉਦੋਂ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ। ਲੋਕਾਂ ਨੇ ਕਿਹਾ ਕਿ Kangna Ranaut ਦੀ ਆਪਣੀ ਬੋਲੀ ਕਰਕੇ, ਆਪਣੀ ਬਿਆਨਬਾਜ਼ੀ ਕਰਕੇ ਉਸ ਦੇ ਨਾਲ ਇਹ ਸਭ ਕੁਝ ਵਾਪਰਿਆ, ਨਹੀਂ ਤਾਂ ਕਿਸੇ ਹੋਰ ਹੀਰੋਇਨ ਦੇ ਥੱਪੜ ਕਿਉਂ ਨਹੀਂ ਪੈ ਗਿਆ, ਕਿਸੇ ਹੋਰ ਨੇਤਾ ਦੇ ਕਿਉਂ ਨਹੀਂ ਥੱਪੜ ਪੈ ਗਿਆ, ਕੰਗਨਾ ਦੇ ਹੀ ਕਿਉਂ ਪਿਆ? ਕਿਉਂਕਿ ਉਸਨੇ Punjab ਬਾਰੇ, Punjab ਦੇ ਭਾਈਚਾਰੇ ਬਾਰੇ, ਸਿੱਖਾਂ ਬਾਰੇ ਬਹੁਤ ਕੁਝ ਗਲਤ ਬੋਲਿਆ, ਜਿਸ ਕਰਕੇ ਗੁੱਸੇ ਦੇ ਵਿੱਚ ਆਈ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ। ਤਾਂ ਹੁਣ ਟਰਾਂਸਫਰ ਕਰ ਦਿੱਤਾ ਗਿਆ, ਤਬਾਦਲਾ ਹੋਇਆ ਕੁਲਵਿੰਦਰ ਕੌਰ ਤੇ ਉਸਦੇ ਘਰ ਵਾਲੇ ਦਾ। ਚੰਡੀਗੜ੍ਹ ਏਅਰਪੋਰਟ ਤੋਂ ਪੱਟ ਕੇ ਬੰਗਲੌਰ ਏਅਰਪੋਰਟ ਦੇ ਵਿੱਚ ਡਿਊਟੀ ਲਾ ਦਿੱਤੀ ਗਈ ਹੈ। ਪਹਿਲਾਂ ਸਸਪੈਂਡ ਕੀਤਾ ਗਿਆ ਸੀ, ਸਸਪੈਂਸ਼ਨ ਤੋਂ ਵਾਪਸ ਆਉਂਦਿਆਂ ਹੀ ਕੁਲਵਿੰਦਰ ਕੌਰ ਦਾ ਤਬਾਦਲਾ ਹੋਇਆ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਬੰਗਲੌਰ ਜਾ ਕੇ ਆਪਣੀਆਂ ਸੇਵਾਵਾਂ, ਡਿਊਟੀ ਨਿਭਾਉਣੀ ਪਏਗੀ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, CISF ਦੀ ਮੁਲਾਜ਼ਮ Kulwinder Kaur ਦੇ ਨਾਲ ਜੁੜੀ ਹੋਈ, ਜਿਸ ਨੇ Kangna Ranaut ਦੇ ਥੱਪੜ ਮਾਰਿਆ ਸੀ, ਉਸ CISF ਮੁਲਾਜ਼ਮ ਦੀ ਤਬਾਦਲਾ ਕੀਤਾ ਗਿਆ, ਉਸ ਦੀ ਬਦਲੀ ਕੀਤੀ ਗਈ ਹੈ। ਚੰਡੀਗੜ੍ਹ ਏਅਰਪੋਰਟ ਤੇ ਉਸ ਦੀ ਡਿਊਟੀ ਸੀ ਜਿਸ ਦਿਨ ਉਸਨੇ Kangna Ranaut ਦੇ ਥੱਪੜ ਮਾਰਿਆ ਸੀ, ਤਾਂ ਹੁਣ ਉਸ ਦੀ ਬਦਲੀ ਬੰਗਲੌਰ ਕਰ ਦਿੱਤੀ ਗਈ ਹੈ। ਦੋਹਾਂ ਘਰਵਾਲਾ ਘਰਵਾਲੀ ਦੀ ਬਦਲੀ ਬੰਗਲੌਰ ਹੋਈ ਹੈ, ਕਿਉਂਕਿ ਉਸ ਦਾ ਘਰਵਾਲਾ ਵੀ CISF ਦਾ ਮੁਲਾਜ਼ਮ ਹੈ। ਤਾਂ ਲੰਬੇ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਉਹਨਾਂ ਤੇ ਕੀ ਕਾਰਵਾਈ ਹੋਏਗੀ। ਪਹਿਲੋਂ ਇਹ ਚਰਚਾਵਾਂ ਵੀ ਆਈਆਂ ਕਿ Kangna Ranaut Kulwinder Kaur ਦੇ ਪਰਿਵਾਰ ਤੇ ਸਿਆਸੀ ਉਹਨਾਂ ਦੇ ਕੀ ਰਿਸ਼ਤੇ ਨੇ ਲੋਕਾਂ ਦੇ ਨਾਲ, ਉਹ ਸਭ ਕੁਝ ਪਤਾ ਕਰ ਰਹੇ ਨੇ, ਤੇ ਹੁਣ ਇਹ ਤਬਾਦਲੇ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ Kangna Ranaut ਦੇ ਜਦੋਂ ਥੱਪੜ ਵੱਜਦਾ ਤਾਂ ਉਸ ਤੋਂ ਬਾਅਦ ਸਸਪੈਂਡ ਕਰ ਦਿੱਤਾ ਗਿਆ ਸੀ ਕੁਲਵਿੰਦਰ ਕੌਰ ਹੁਣਾਂ ਨੂੰ ਡਿਊਟੀ ਤੋਂ, ਕਿਉਂਕਿ ਉਹਨਾਂ ਨੇ ਰੂਲ ਤੋੜੇ ਸੀ। ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਵੀ ਦਰਜ ਹੋਇਆ ਸੀ ਤੇ ਉਦੋਂ ਸਸਪੈਂਡ।